ਸੰਗਤ ਜੀ, ਸਤਿਗੁਰ ਜੀ ਨੇ ਗੁਰਬਾਣੀ ਉਪਦੇਸ਼ ਨੂੰ ਕਲਮਬੰਦ ਕਰਕੇ ਇਸ ਦਰਗਾਹੀ ਕਲਾਮ ਦਾ ਨਿਰੰਕਾਰ ਜਿੰਨਾ ਹੀ ਸਤਿਕਾਰ ਕੀਤਾ ਤੇ ਜਗਿਆਸੂਆਂ ਨੂੰ ਕਰਨ ਵਾਸਤੇ ਪ੍ਰੇਰਣਾ ਦਿੱਤੀ। ਜਿਵੇਂ ਨਾਮ ਤੇ ਨਾਮੀ ਵਿੱਚ ਕੋਈ ਫਰਕ ਨਹੀਂ ਹੁੰਦਾ, ਆਪਸੀ ਨਾਮ ਤੇ ਨਾਮੀ ਅਭੇਦ ਹੁੰਦੇ ਨੇ, ਇਸੇ ਤਰ੍ਹਾਂ ਪਰਮੇਸ਼ਰ ਤੇ ਪਰਮੇਸ਼ਰੀ ਗਿਆਨ ਵਿੱਚ ਪੂਰਾ ਜਿੰਨਾ ਵੀ ਅੰਤਰ ਨਹੀਂ ਹੁੰਦਾ। ਜਿਨ੍ਹਾਂ ਨੇ ਅੰਤਰ ਸਮਝਿਆ, ਉਹਨਾਂ ਨੂੰ ਪੂਰਨ ਲਾਹਾ ਫਿਰ ਪ੍ਰਾਪਤ ਵੀ ਨਹੀਂ ਹੋ ਸਕਿਆ। ਮਾਇਆ ਦੇ ਪ੍ਰਭਾਵ ਕਾਰਨ ਸਾਡਾ ਸੰਸਾਰੀ ਲੋਕਾਂ ਦਾ ਵੀ ਇਹੀ ਹਾਲ ਹੈ। ਅਸੀਂ ਨਿਰੰਕਾਰ ਪਰਮੇਸ਼ਰ ਨੂੰ ਹੋਰ ਜਾਣਦੇ ਹਾਂ ਤੇ ਪਰਮੇਸ਼ਰੀ ਗਿਆਨ ਜਾਣੀ ਕਿ ਗੁਰਬਾਣੀ ਨੂੰ ਕੁਝ ਹੋਰ ਸਮਝਦੇ ਹਾਂ। ਜਿੰਨਾ ਚਿਰ ਇਸ ਤਰ੍ਹਾਂ ਦੀ ਮਾਇਕੀ ਪ੍ਰਭਾਵ ਨੂੰ ਭਿੰਨਤਾ ਬਣੀ ਰਹੇਗੀ ਨਾ, ਆਤਮਿਕ ਲਾਹਾ ਪ੍ਰਾਪਤ ਨਹੀਂ ਹੋ ਸਕੇਗਾ। ਸਾਨੂੰ ਗੁਰਬਾਣੀ ਦਾ ਸਤਿਕਾਰ ਦ੍ਰਿੜ ਕਰਵਾਉਣ ਵਾਸਤੇ ਸਤਿਗੁਰੂ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਪਣਾ ਹਿਰਦਾ ਲਿਖਿਆ ਤੇ ਫਰਮਾਨ ਕੀਤਾ ਕਿ ਗੁਰੂ ਦੇ ਸਰੀਰ ਦੇ ਇੱਕੋ ਸਮੇਂ ਹਰੇਕ ਥਾਂ ਹਰ ਸਮੇਂ ਦਰਸ਼ਨ ਨਹੀਂ ਹੋ ਸਕਦੇ, ਇਸ ਲਈ ਗੁਰੂ ਗ੍ਰੰਥ ਸਾਹਿਬ ਜੀ ਮੇਰਾ ਹਿਰਦਾ ਹੈ। ਗੁਰੂ ਗ੍ਰੰਥ ਸਾਹਿਬ ਜੁਗੋ ਜੁਗ ਅਟਲ ਹਰ ਸਮੇਂ ਹਰ ਥਾਂ ਤੇ ਦਰਸ਼ਨ ਤੇ ਉਪਦੇਸ਼ ਕਰਕੇ ਸੰਸਾਰ ਦਾ ਭਲਾ ਕਰਦੇ ਰਹਿਣਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ ਕਿ ਸ਼੍ਰੀ ਗੁਰੂ ਕੇਰ ਸਰੀਰ ਜੋ ਸਭ ਥਾਨ ਸਮੈ ਸਭ ਨਾ ਦਰਸੈ ਹੈ, ਗ੍ਰੰਥ ਰਿਦਾ ਗੁਰ ਕੋ ਇਹ ਜਾਣੋ ਉੱਤਮ ਹੈ ਸਭ ਕਾਲ ਰਹੈ ਹੈ। ਗੁਰੂ ਅਰਜਨ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਸੰਬੋਧਨ ਕਰਕੇ ਫਰਮਾਇਆ ਸੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਅਦਬ ਤੇ ਸਤਿਕਾਰ ਉਹਨਾਂ ਦੇ ਸਰੀਰ ਨਾਲੋਂ ਵੀ ਜ਼ਿਆਦਾ ਕਰਨਾ ਹੈ, ਕਿਉਂਕਿ ਇਹ ਬਾਣੀ ਹੈ ਜੋ ਉਹ ਅਕਾਲ ਪੁਰਖ ਦਾ ਰੂਪ ਹੈ। ਗੁਰਬਾਣੀ ਦਾ ਸਤਿਕਾਰ ਅਕਾਲ ਪੁਰਖ ਦਾ ਸਤਿਕਾਰ ਹੈ। ਸਤਿਗੁਰ ਜੀ ਨੇ ਨਿਰਾ ਅਦਬ ਕਰਨ ਵਾਸਤੇ ਕੇਵਲ ਸਾਨੂੰ ਕਿਹਾ ਹੀ ਨਹੀਂ ਸੰਗਤ ਜੀ, ਸਗੋਂ ਗੁਰਬਾਣੀ ਦਾ ਅਦਬ ਸਤਿਕਾਰ ਕਰਨ ਦੇ ਖੁਦ ਆਪ ਪੂਰਨੇ ਵਾਹ ਕੇ ਸਾਨੂੰ ਦੱਸਿਆ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਹੋਇਆ, ਆਪਾਂ ਸਾਰੇ ਹੀ ਜਾਣਦੇ ਹਾਂ, ਇਤਿਹਾਸ ਤੋਂ ਇਹ ਗੱਲ ਜਾਣੂ ਆ ਕਿ ਅਤ ਅਦਬ ਸਤਿਕਾਰ ਦੇ ਨਾਲ ਰਾਮਸਰ ਸਾਹਿਬ ਤੋਂ ਬਾਬਾ ਬੁੱਢਾ ਜੀ ਦੇ ਸੀਸ ਤੇ ਸੁਸ਼ੋਭਿਤ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਚੌਰ ਕਰਕੇ ਨਗਰ ਕੀਰਤਨ ਦੇ ਰੂਪ ਵਿੱਚ ਸ੍ਰੀ ਹਰਿਮੰਦਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਸੀ। ਗੁਰੂ ਸਾਹਿਬ ਨੇ ਫੇਰ ਹੁਕਮ ਕੀਤਾ ਕਿ ਬੁੱਢਾ ਨਿਜ ਸਿਰ ਪਰ ਧਰ ਗ੍ਰੰਥ, ਅੱਗੇ ਚਲੋ ਸੁਦਾਸਰ ਪੰਥ। ਰਾਤ ਸੁਖਾਸਨ ਸਮੇਂ ਫਰਮਾਨ ਕੀਤਾ, ਜਿਸ ਕੋਠੜੀ ਵਿੱਚ ਅਸੀਂ ਵਿਸ਼ਰਾਮ ਕਰਦੇ ਹਾਂ ਉਸ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੁਖਾਸਨ ਕਰਨਾ ਹੈ। ਜਿਸ ਕੋਠਰੀ ਰਹਿਣ ਹਮਾਰਾ, ਤਹਾਂ ਨਿਵਾਸ ਕਰੋ ਜਤਮਾਨ। ਬਾਬਾ ਬੁੱਢਾ ਜੀ ਦੇ ਪੁੱਛਣ ਤੇ ਕਿ ਆਪ ਜੀ ਕਿੱਥੇ ਵਿਸ਼ਰਾਮ ਕਰੋਗੇ, ਸਾਹਿਬਾਂ ਨੇ ਉੱਤਰ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਸ ਜ਼ਮੀਨ ਉੱਤੇ। ਸੋ ਐਵੇਂ ਹੀ ਬਚਨ ਮੰਨ ਕੇ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਦੇ ਆਰਾਮ ਕਰਨ ਲਈ ਜ਼ਮੀਨ ਤੇ ਬਿਸਤਰ ਵਿਛਾ ਦਿੱਤਾ।
ਤੇ ਆਯੂ ਪਰਯੰਤ ਸਤਿਗੁਰ ਧਰਤੀ ਤੇ ਹੀ ਦਰਗਾਹੀ ਹੁਕਮ ਤੇ ਸਤਕਾਰ ਵਿੱਚ ਭੂਮ ਆਸਣ ਹੀ ਵਿਰਾਜਦੇ ਰਹੇ। ਆਦਰ ਸਤਕਾਰ ਦਾ ਕੈਸਾ ਕਮਾਲ ਆਪ ਨੇ ਕਰਕੇ ਵਿਖਾਇਆ। ਤਾ ਉਮਰ ਗੁਰੂ ਸਾਹਿਬ ਥੱਲੇ ਹੀ ਪੈਂਦੇ ਰਹੇ ਜੀ। ਸਤਿਗੁਰ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਤਾਂ ਸੰਗਤਾਂ ਨੂੰ ਸਪਸ਼ਟ ਹੁਕਮ ਕਰ ਦਿੱਤਾ ਸੀ ਕਿ ਜਿਤ ਪੈ ਅਦਬ ਨ ਬਾਣੀ ਧਾਰੈ, ਜਾਣੋ ਸੋ ਸਿੱਖ ਨਹੀਂ ਹਮਾਰਾ। ਇੱਕ ਸਮੇਂ ਰਾਤ ਨੂੰ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਆਰਾਮ ਕਰ ਰਹੇ ਸਨ ਕਿ ਸੰਗਤ ਸ਼ਬਦ ਪੜ੍ਹਦੀ ਲੰਮੇ ਪੰਧ ਕਾਰਨ ਕਾਫੀ ਦੇਰ ਨਾਲ ਪੁੱਜੀ ਜਿੱਥੇ ਸਤਿਗੁਰੂ ਜੀ ਆਰਾਮ ਕਰਦੇ ਸਨ। ਉਹ ਚੁਬਾਰੇ ਦੇ ਹੇਠ ਸੰਗਤ ਖਲੋ ਕੇ ਬੜੇ ਉਤਸ਼ਾਹ ਨਾਲ ਉੱਚੀ ਉੱਚੀ ਸ਼ਬਦ ਪੜ੍ਹਨ ਲੱਗ ਪਈ। ਗੁਰੂ ਮਹਾਰਾਜ ਜੀ ਦੀ ਜਾਗ ਖੁੱਲੀ। ਉਸੇ ਸਮੇਂ ਕਾਹਲੀ ਨਾਲ ਮੰਜਾ ਤਿਆਗ ਕੇ ਹੇਠਾਂ ਜਾਣ ਲੱਗੇ। ਕਾਹਲੀ ਵਿੱਚ ਉੱਠਣ ਸਦਕਾ ਮੰਜੇ ਦੀ ਬਾਈ ਨਾਲ ਸਤਿਗੁਰਾਂ ਦੇ ਚੋਟ ਲੱਗ ਗਈ। ਉਸ ਥਾਂ ਤੋਂ ਖੂਨ ਸਿੰਮਣ ਲੱਗ ਪਿਆ। ਸਤਿਗੁਰ ਜੀ ਲੱਗੀ ਚੋਟ ਤੇ ਹੀ ਹੇਠਾਂ ਆਏ ਤੇ ਸੰਗਤ ਦਾ ਸਤਿਕਾਰ ਕੀਤਾ। ਇੱਕ ਸਿੱਖ ਨੇ ਚੋਟ ਵੇਖੀ ਤੇ ਵੇਖ ਕੇ ਪੁੱਛ ਲਿਆ, ਮਹਾਰਾਜ ਜੀ, ਸ਼ਬਦ ਵੀ ਆਪ ਜੀ ਦੇ, ਬਾਣੀ ਤੇ ਗ੍ਰੰਥ ਵੀ ਆਪ ਜੀ ਦੇ, ਫਿਰ ਇੰਨੀ ਸ਼ੀਘਰਤਾ ਕਿਉਂ? ਆਰਾਮ ਨਾਲ ਆ ਜਾਣਾ ਸੀ। ਸਾਹਿਬਾਂ ਨੇ ਕਿਹਾ, ਤੁਸੀਂ ਠੀਕ ਕਹਿੰਦੇ ਹੋ, ਪਰ ਸਦਾ ਇਹ ਯਾਦ ਰੱਖਣਾ, ਇਹ ਬਾਣੀ ਅੰਨ ਭੈ ਬਾਣੀ ਹੈ। ਗੁਰੂ ਦਾ ਅਨੁਭਵ ਬਾਣੀ ਦੇ ਰੂਪ ਵਿੱਚ ਹੈ। ਇਸ ਕਰਕੇ ਗੁਰਬਾਣੀ ਗੁਰੂ ਦਾ ਹਿਰਦਾ ਹੈ। ਇਹਦਾ ਅਦਬ ਸਤਿਕਾਰ ਕਰਨਾ ਅਤ ਜ਼ਰੂਰੀ ਹੈ। ਇਹ ਬਾਣੀ ਸੰਸਾਰ ਸਮੁੰਦਰ ਤੋਂ ਪਾਰ ਕਰਨ ਲਈ ਜਹਾਜ਼ ਹੈ। ਯਾਦ ਰੱਖੋ, ਜੋ ਸਿੱਖ ਗੁਰਬਾਣੀ ਭੈ ਕਰੈ, ਬਿਨ ਪ੍ਰਯਾਸ ਭਵ ਸਾਗਰ ਤਰੈ। ਜਿਨ ਭੈ ਅਦਬ ਨ ਬਾਣੀ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਸੋ ਸੰਗਤ ਜੀ, ਜੇਤਾ ਅਦਬ ਕਰੀਏ ਉਹ ਥੋੜਾ, ਇਹ ਨਿਜ ਸਰੂਪ ਹੈ। ਕਲਗੀਧਰ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੰਜ ਪੈਸੇ ਨਾਰੀਅਲ ਅੱਗੇ ਰੱਖ ਕੇ ਗੁਰੂ ਘਰ ਦੀ ਮਰਿਆਦਾ ਦੇ ਅਨੁਸਾਰ ਪਰਿਕਰਮਾ ਕਰ ਮੱਥਾ ਟੇਕ ਕੇ ਗੁਰਤਾ ਗੱਦੀ ਹੀ ਸੌਂਪ ਦਿੱਤੀ ਤੇ ਹੁਕਮ ਕੀਤਾ, ਆਗਿਆ ਭਈ ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਬਿਲਾਸ ਪਾਤਸ਼ਾਹੀ ਛੇਵੀਂ ਸੋਹਣ ਲਾਲ ਦੇ ਕਥਨ ਅਨੁਸਾਰ, ਮਮ ਆਗਿਆ ਸਭ ਹੀ ਸੁਨੋ ਸਤ ਬਾਤ ਨਿਰਧਾਰ, ਗ੍ਰੰਥ ਗੁਰੂ ਸਮ ਮਾਨਿਓ ਭੇਦ ਨ ਕੋਊ ਵਿਚਾਰ। ਗੁਰੂ ਗ੍ਰੰਥ ਕਲ ਯੁਗ ਭਇਓ ਸ੍ਰੀ ਗੁਰੂ ਰੂਪ ਮਹਾਨ, ਦਸ ਪਾਤਸ਼ਾਹੀਆਂ ਰੂਪ ਏ ਗੁਰੂ ਗ੍ਰੰਥ ਸੁਖ ਖਾਨ। ਗੁਰੂ ਦਰਸ ਜਿਹ ਦੇਖਣਾ ਸ੍ਰੀ ਗੁਰੂ ਗ੍ਰੰਥ ਦਿਖਾਏ, ਬਾਤ ਕਰ ਗੁਰ ਸੋ ਚਹੈ ਪੜੈ ਗ੍ਰੰਥ ਮਨ ਲਾਏ। ਭਾਈ ਨੰਦ ਲਾਲ ਜੀ ਨੇ ਜਦੋਂ ਕਲਗੀਧਰ ਜੀ ਨੂੰ ਆਪ ਦੇ ਸਰੂਪ ਬਾਰੇ ਪੁੱਛਿਆ, ਸਾਹਿਬਾਂ ਨੇ ਬਚਨ ਕੀਤਾ, ਨੰਦ ਲਾਲ ਜੀ, ਮੇਰੇ ਤਿੰਨ ਸਰੂਪ ਨੇ, ਧਿਆਨ ਦੇ ਕੇ ਸੁਣੋ। ਤੀਨ ਰੂਪ ਹੈ ਮੋਹ ਕੇ, ਸੁਨੋ ਨੰਦ ਚਿਤ ਲਾਏ, ਨਿਰਗੁਣ ਸਰਗੁਣ ਗੁਰ ਸ਼ਬਦ ਕਹੈ ਤੋਹ ਸਮਝਾਏ।
ਦੇਖੋ ਜੀ, ਵਿਸਥਾਰ ਵਿੱਚ ਤਿੰਨ ਸਰੂਪਾਂ ਦਾ ਜੋ ਵਰਣਨ ਕਰਕੇ ਭਾਈ ਨੰਦ ਲਾਲ ਜੀ ਦੀ ਤਸੱਲੀ ਕਰਾਈ। ਹੁਣ ਪਾਤਸ਼ਾਹ ਕੀ ਕਹਿੰਦੇ ਨੇ? ਕਹਿੰਦੇ ਏਕ ਰੂਪ ਤਹਿ ਗੁਣ ਤੇ ਪਰੇ। ਤਹਿ ਦਾ ਭਾਵ ਇੱਕ ਜਿਹੜਾ ਸਾਡਾ ਰੂਪ ਹੈ ਉਹ ਤਿੰਨਾਂ ਗੁਣਾਂ ਰਜੋ ਤਮੋ ਸਤੋ ਤੋਂ ਪਰੇ ਹੈ। ਦੂਸਰ ਰੂਪ ਗ੍ਰੰਥ ਜੀ ਜਾਨੋ, ਤੀਸਰ ਰੂਪ ਸਿੱਖ ਹੈ ਮੋਰ। ਦੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਿੰਨਾ ਜ਼ਿਆਦਾ ਸਤਿਕਾਰ ਦੇ ਰਹੇ ਨੇ ਸਾਡੇ ਗੁਰੂ ਸਾਹਿਬਾਨ। ਸਤਿਗੁਰਾਂ ਨੇ ਆਪਣੇ ਸਰੀਰ ਵਿੱਚ ਹੁੰਦਿਆਂ ਧੁਰ ਕੀ ਬਾਣੀ ਦਾ ਬੇਹੱਦ ਸਤਿਕਾਰ ਮਾਣ ਆਪ ਕੀਤਾ ਤੇ ਜਗਿਆਸੂਆਂ ਨੂੰ ਕਰਨ ਵਾਸਤੇ ਉਪਦੇਸ਼ ਦਿੱਤਾ। ਸਤਿਗੁਰਾਂ ਦੇ ਧੁਰ ਦਰਗਾਹੀ ਫਰਮਾਨ ਦਾ ਅਦਬ ਸਤਿਕਾਰ ਕਰਨ ਹੇਤ ਕਹੇ ਬਚਨਾਂ ਨੂੰ ਸੱਤ ਕਰਕੇ ਮੰਨੀਏ। ਜਿੰਨਾ ਅਦਬ ਸਤਿਕਾਰ ਅਸੀਂ ਗੁਰਬਾਣੀ ਦਾ ਕਰਾਂਗੇ, ਉਹਦਾ ਲਾਭ ਸਾਨੂੰ ਹੀ ਪ੍ਰਾਪਤ ਹੋਣਾ ਹੈ, ਕਿਸੇ ਹੋਰ ਨੂੰ ਨਹੀਂ। ਨਾ ਕਰਾਂਗੇ, ਗੁਰੂ ਜੀ ਨੂੰ ਕੋਈ ਵਾਧਾ ਘਾਟਾ ਨਹੀਂ ਵਾਪਰਨ ਵਾਲਾ, ਪਰ ਸਾਨੂੰ ਸਾਡੇ ਜੀਵਨ ਦੇ ਵਿੱਚ ਬਹੁਤ ਘਾਟਾ ਪੈ ਸਕਦਾ ਹੈ, ਕਿਉਂਕਿ ਸਾਡੇ ਕੋਲੇ ਸਮਰੱਥ ਗੁਰੂ ਹੋਣ ਦੇ ਬਾਵਜੂਦ ਵੀ ਜੇ ਅਸੀਂ ਦੁੱਖਾਂ ਦੇ ਵਿੱਚ ਗਲਤਾਨ ਹਾਂ ਤਾਂ ਇਹ ਸਾਡੀ ਨਿਕੰਮੀ ਸੋਚ ਦੇ ਕਰਕੇ ਜਾਂ ਸਾਡੇ ਅਦਬ ਸਤਿਕਾਰ ਨਾ ਕਰਨ ਕਰਕੇ ਹੋ ਰਿਹਾ ਹੈ। ਸੋ ਆਪਾਂ ਬਹੁਤ ਭਾਗਸ਼ਾਲੀ ਹਾਂ ਸੰਗਤ ਜੀ ਕਿ ਆਪਣਾ ਗੁਰੂ ਐਡਾ ਸਮਰੱਥ ਹੈ। ਆਪਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲੱਗੇ ਹਾਂ। ਕਲਗੀ ਵਾਲੇ ਬਾਜਾਂ ਵਾਲੇ ਮੇਰੇ ਪਾਤਸ਼ਾਹ ਸਾਨੂੰ ਗੁਰੂ ਦੇ ਲੜ, ਗੁਰਬਾਣੀ ਦੇ ਲੜ ਲਾ ਕੇ ਗਏ ਨੇ। ਆਪਾਂ ਇਸ ਲੜ ਦਾ ਪੱਲਾ ਜ਼ੋਰ ਦੀ ਫੜ ਕੇ ਰੱਖੀਏ। ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਤਕਲੀਫਾਂ ਆਉਂਦੇ ਜਾਂਦੇ ਰਹਿੰਦੇ ਨੇ, ਜਿਵੇਂ ਦਿਨ ਤੋਂ ਬਾਅਦ ਰਾਤ, ਰਾਤ ਤੋਂ ਬਾਅਦ ਦਿਨ ਆਉਂਦੀ ਹੈ। ਪਰ ਸੱਚ ਜਾਣਿਓ, ਜਿਨ੍ਹਾਂ ਨੇ ਗੁਰਬਾਣੀ ਦਾ ਪੱਲਾ ਘੁੱਟ ਕੇ ਫੜਿਆ ਹੈ ਉਹ ਬਹੁਤ ਹੀ ਆਸਾਨੀ ਨਾਲ ਉਹਨਾਂ ਦੁੱਖਾਂ ਵਿੱਚੋਂ ਨਿਕਲ ਜਾਂਦੇ ਨੇ। ਇਹ ਨਹੀਂ ਕਿ ਜਿਨ੍ਹਾਂ ਲੋਕਾਂ ਨੂੰ ਗੁਰਬਾਣੀ ਦਾ ਕਹਿ ਲਓ ਆਸਰਾ ਹੈ, ਗੁਰਬਾਣੀ ਨੂੰ ਮੰਨਦੇ ਨੇ, ਪਾਠ ਕਰਦੇ ਨੇ, ਗੁਰੂ ਘਰ ਜਾਂਦੇ ਨੇ, ਉਹਨਾਂ ਨੂੰ ਕਦੇ ਦੁੱਖ ਨਹੀਂ ਆਉਂਦੇ। ਹੁਣ ਤੁਸੀਂ ਦੇਖੋ ਦੁਨਿਆਵੀ, ਜੇ ਮੈਂ ਤੁਹਾਨੂੰ ਐਗਜ਼ਾਮਪਲ ਦੇਵਾਂ, ਡਾਕਟਰ ਆਪਰੇਸ਼ਨ ਕਰਦਾ ਹੈ ਜੀ, ਪਰ ਆਪਰੇਸ਼ਨ ਕਰਨ ਤੋਂ ਪਹਿਲਾਂ ਇੱਕ ਐਨਥੀਸੀਆ ਦਾ ਟੀਕਾ ਲਾਉਂਦਾ ਹੈ। ਉਹਦੇ ਨਾਲ ਦੇਖੋ ਸਰੀਰ ਦੀ ਉਵੇਂ ਹੀ ਚੀਰ ਫਾੜ ਹੋ ਰਹੀ ਹੈ, ਪਰ ਬੰਦਾ ਸਹਿਜੇ ਉਸ ਪ੍ਰੋਸੈਸ ਦੇ ਵਿੱਚੋਂ ਨਿਕਲ ਜਾਂਦਾ ਹੈ। ਜਿਹੜਾ ਬੰਦਾ ਆਪਣੇ ਪਿੰਡੇ 'ਤੇ ਇੱਕ ਸੂਈ ਦੀ ਪੀੜ ਨਹੀਂ ਜਰ ਸਕਦਾ, ਉਹ ਐਡੇ ਐਡੇ ਚਾਕੂ ਛੁਰੀਆਂ ਨਾਲ ਵੱਢਿਆ ਟੁੱਕਿਆ ਜਾਂਦਾ ਅਤੇ ਉਹ ਦੇਖੋ ਐਨਥੀਸੀਆ ਦੇ ਆਸਰੇ ਉਹਦੇ ਵਿੱਚੋਂ ਨਿਕਲ ਜਾਂਦਾ, ਦਰਦ ਉਹਨੂੰ ਮਹਿਸੂਸ ਨਹੀਂ ਹੁੰਦਾ। ਇਸੇ ਪ੍ਰਕਾਰ ਜਿਨ੍ਹਾਂ ਲੋਕਾਂ ਦੇ ਜੀਵਨ ਦੇ ਵਿੱਚ ਗੁਰਬਾਣੀ ਦਾ ਐਨਥੀਸੀਆ ਹੈ, ਗੁਰਬਾਣੀ ਦਾ ਟੀਕਾ ਹੈ, ਉਹ ਲੋਕਾਂ ਦੇ ਜੀਵਨ 'ਚ ਜਦੋਂ ਕਦੇ ਦੁੱਖ ਤਕਲੀਫ, ਕਦੇ ਕਿਸੇ ਪ੍ਰਕਾਰ ਦਾ ਮਾੜਾ ਸਮਾਂ ਆਉਂਦਾ, ਗੁਰੂ ਉਹਨਾਂ ਨੂੰ ਇਸ ਤਰ੍ਹਾਂ ਫੁੱਲਾਂ ਵਾਂਗੂ ਲੈ ਜਾਂਦਾ, ਉਹਨਾਂ ਦੇ ਤਨ 'ਤੇ, ਮਨ 'ਤੇ ਜਾਂ ਕਿਸੇ ਵੀ ਪ੍ਰਕਾਰ ਦਾ ਕਹਿ ਲਓ ਅਸਰ ਨਹੀਂ ਹੋਣ ਦਿੰਦੇ। ਸੋ ਆਪਾਂ ਗੁਰਬਾਣੀ ਦਾ ਅਦਬ ਸਤਿਕਾਰ ਕਰੀਏ, ਗੁਰਬਾਣੀ ਦੇ ਲੜ ਲੱਗੀਏ। ਸੱਚੇ ਪਾਤਸ਼ਾਹ ਜੀ ਨੇ ਦੇਖੋ ਕਿੰਨਾ ਸਾਨੂੰ ਅਦਬ ਕਰਨਾ ਸਿਖਾਇਆ, ਸਿਖਾਇਆ ਹੀ ਨਹੀਂ ਬਲਕਿ ਆਪਣੇ ਪਿੰਡੇ 'ਤੇ ਕਰਕੇ ਹੰਢਾਇਆ ਵੀ ਆਪਣੇ ਸਮੇਂ ਦੇ ਦੌਰਾਨ।
ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਸਾਡੇ ਗੁਰੂ ਦੇ ਨਾਲ ਅਸੀਂ ਇਸੇ ਤਰ੍ਹਾਂ ਦੀ ਪ੍ਰੀਤ ਬਣਾਈ ਰੱਖੀਏ, ਉਹਦੇ ਲਈ ਚੈਨਲ ਦੇ ਨਾਲ ਜੁੜੇ ਰਹੋ। ਹੋਈਆਂ ਭੁੱਲਾਂ ਲਈ ਖਿਮਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।